ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਸ਼ੁਰੂ। ਹੁਣ ਆਪਾਂ ਪਹੁੰਚ ਚੁੱਕੇ ਆਪਣੇ ਦਰਿਆ ਤੇ। ਚੱਲੇ ਆਂ ਦਰਿਆ ਪਾਰ ਅੱਜ ਪੈਲੀ ਵਾਹੁਣ। ਹਾਂਜੀ। ਹਾਂ, ਬੇੜੀ 'ਚ ਇੰਜਣ ਲਾ ਤਾ ਨਵਾਂ। ਹੁਣ ਚੱਲਦੇ ਆਂ ਪਾਰ ਨੂੰ।
ਇੰਜਣ ਪਿੰਡ ਨਾ ਖੜ੍ਹਾ ਕਰੋ, ਉੱਥੇ ਅੰਦਰ ਰੱਖੋ।
ਲਓ ਜੀ, ਪਹੁੰਚ ਚੁੱਕੇ ਆਪਾਂ ਦਰਿਆਓਂ ਪਾਰ। ਜਹਾਜ਼ ਕਰਤਾ ਇੱਥੇ ਖੜ੍ਹਾ। ਇੱਥੇ ਆਪਣੇ ਬੰਨ੍ਹ ਹੁੰਦਾ ਸੀ, ਪੈਲੀ ਵਾਹਵਾ ਤਾਂਹ ਤੱਕ ਹੁੰਦੀ, ਸਾਰੀ ਦਰਿਆ ਰੋੜ੍ਹ ਕੇ ਲੈ ਗਿਆ ਪੈਲੀ। ਹੁਣ ਪੈਲੀਆਂ ਡਏ ਵਾਹੁਣ। ਅੱਜ ਸਾਡੇ ਤਾਇਆ ਜੀ ਮਾਰਨ ਆਏ ਗੇੜਾ, ਨਾਲ ਸਾਡੇ ਪੈਲੀ ਪੂਲੀ ਵੇਖਣ ਆਏ ਆ। ਅੱਜ ਖੁਦ ਆਪ ਚਾਹੀਦਾ ਵੀ ਗੇੜਾ ਮਾਰਨਾ, ਕਿਉਂਕਿ ਆਪਾਂ ਅਜੇ ਫਿਰ ਵੀ ਓਨੇ ਨਹੀਂ ਸਿਆਣੇ ਹੋਏ ਜਿੰਨੇ ਆਪਾਂ ਕਹਿੰਦੇ ਆਂ, ਕਿਉਂਕਿ ਜਿਹੜੀ ਆਪਾਂ ਪੈਲੀ ਵਾਹੁੰਦੇ ਕੋਈ ਗਲਤੀਆਂ ਗੁਲਤੀਆਂ ਹੋ ਜਾਂਦੀਆਂ ਇੱਕ ਦੋ ਫਿਰ ਵੀ, ਤੇ ਆਪਾਂ ਨੂੰ ਇੱਥੇ ਵੇਖ ਕੇ ਨਾ ਦੱਸਣਾ ਹੁਣ ਇੱਥੇ ਆਹ ਚੀਜ਼ ਕਰ ਦੋ। ਬਾਕੀ ਤਾਂ ਮਿਲਦੇ ਆ ਮੋਟਰ ਤੇ ਜਾ ਕੇ। ਟਰੈਕਟਰ ਆਪਣੇ ਇੱਥੇ ਪਾਰ ਹੀ ਖਲੋਤੇ। ਅੱਜ ਬੰਦੇ ਲਾ ਕੇ ਇਹਦੇ ਸਾਰੇ ਸਫੈਦੇ ਜਿੰਨੇ ਆ, ਇਹਨਾਂ ਦੀ ਸਫਾਈ ਕਰਾਉਣੀ ਥੱਲੋਂ, ਜਿੰਨਾ ਗੰਦ ਪਿਆ ਸਾਰਾ ਵੱਢ ਦਿੰਦੇ ਆ। ਲਓ ਵੀ, ਪਹੁੰਚ ਗਏ ਆਪਾਂ ਪਾਰ ਵਾਲੇ ਹੁਣ ਫਾਰਮ ਤੇ। ਤਵੀਆਂ ਹੁਣ ਪਾਉਣੇ ਦੋਵਾਂ ਜਹਾਜ਼ਾਂ ਦੇ ਪਿੱਛੇ ਤਵੀਆਂ, ਫਿਰ ਖਿੱਚਦੇ ਆ ਕੰਮ ਨੂੰ। ਹੁਣ ਗੱਫਾ ਪਾਣੀ ਛਕ ਕੇ ਤੇ ਫਿਰ ਚਲਾਉਣੇ ਕੰਮ।
ਨਾ ਥੱਲੇ ਸਮਾਨ ਕੀ ਰੱਖੀ ਬੈਠਾ ਭੈਣ ਚੋਦ। ਕਿਹੜੀ ਉਹਨਾਂ ਤੋਂ ਸਫਾਈ ਕਰਾਉਂਦਾ ਲੱਗ
ਇੱਥੇ ਘਰ ਆ, ਗੰਦ ਬੜਾ ਪਿਆ।
ਹੁਣ ਤੇਲ ਪਾਣੀ ਪਾ ਕੇ ਕਰਕੇ ਚੈੱਕ ਸਾਰਾ ਕੁਛ, ਤੇ ਘੋੜਿਆਂ ਨੂੰ ਕਰਤਾ ਸਟਾਰਟ। ਇੱਕ ਪਿੱਛੇ ਪਾ ਤੀਆਂ ਤਵੀਆਂ ਤੇ ਦੂਜੇ ਨਾਲ ਕੱਲੀਆਂ ਲੀਹਾਂ ਮਾਰਨੀਆਂ ਇੱਕ ਵਾਰੀ। ਪੈਲੀ ਥੋੜ੍ਹੀ ਜਿਹੀ ਗਿੱਲੀ ਆ, ਉਹਦੇ ਵਿੱਚ ਖਾਲੀ ਟਰੈਕਟਰ ਫੇਰ ਦਿੰਦੇ ਆ ਏਦਾਂ ਹੀ। ਬਾਅਦ ਚੋਂ ਪਾਉਣੇ ਪਿੱਛੇ ਦੀ ਤਵੀਆਂ। ਹੁਣ ਪਹਿਲਾਂ ਛਕਦੇ ਆਂ ਗੱਫਾ ਪਾਣੀ, ਫਿਰ ਦੂਜਾ ਕੰਮ ਕਰਦੇ ਆਂ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਪੱਖਾ ਹੀ ਤਾਂ ਆਉਣ ਦੇ।
ਜਾਣ ਦੇ, ਜਾਣ ਦੇ। ਓਏ, ਇਹਦੇ ਪਿੱਛੇ ਨਾ ਪਾਈਂ ਇਹ। ਉਹ ਗੇੜੇ ਕੱਢ ਦੇ ਖਾਲੀ ਏਦਾਂ। ਇਹ ਪੈਲੀ ਵਿੱਚ ਲੀਹਾਂ ਮਾਰਦੇ ਏਦਾਂ ਈ। ਤਵੀਆਂ ਲੈ ਕੇ ਟਰੈਕਟਰ ਤੁਰਦੇ ਨਹੀਂ, ਤੇ ਹੁਣ ਏਦਾਂ ਈ ਲੀਹਾਂ ਕੱਢ ਦਿੰਦੇ ਇੱਕ ਵਾਰੀ। ਫਿਰ ਇਸ ਤੋਂ ਬਾਅਦ ਤਵੀਆਂ ਪਾਉਣੇ ਆ ਪਿੱਛੇ ਨੂੰ। ਤਵੀਆਂ ਪਾ ਕੇ ਤੇ ਫਿਰ ਇਹਨੂੰ ਕਰਦੇ ਪੈਲੀ ਵਾਹੁਣੀ ਸ਼ੁਰੂ। ਲਓ ਜੀ, ਹੁਣ ਗੱਫਾ ਪਾਣੀ ਛਕ ਕੇ ਤੇ ਬਹਿ ਗਏ ਆਪਾਂ ਆਪਣੇ ਝੋਟਿਆਂ ਤੇ। ਦੋਵੇਂ ਭਰਾ ਜੀ ਹੁਣ ਪੈ ਲੱਗੇ ਸੌਣ। ਰੋਟੀ ਪਾਣੀ ਖਾ ਕੇ ਤੇ ਹੁਣ ਸਾਰਾ ਦਿਨ ਹੁਣ ਦੇ ਟਰੈਕਟਰਾਂ ਤੇ ਬੈਠੇ, ਸ਼ਾਮਾਂ ਨੂੰ 7-8 ਵਜੇ ਉੱਠਣਾ ਆਪਾਂ। ਸਾਰਾ ਦਿਨ ਹੁਣ ਆਪਾਂ ਨਾ ਚਾਹ ਪਾਣੀ ਟਰੈਕਟਰ ਉੱਤੇ ਪੀਵਾਂਗੇ, ਸਾਰਾ ਕੁਝ ਟਰੈਕਟਰਾਂ ਦਾ, ਚਾਹ ਵੀ ਉੱਤੇ, ਪਾਣੀ ਵੀ ਉੱਤੇ। ਕੰਮ ਪੂਰੀ ਚੱਲਦੇ ਜ਼ੋਰਾਂ ਨਾਲ। ਹੁਣ ਡੱਕ ਤੇ ਘੋੜੇ ਅੰਦਰ, ਪਾਉਣੇ ਪਿੰਡ ਨੂੰ ਚਾਲੇ।
ਕੰਮ ਗਿਆ ਇੱਥੋਂ ਨਿਬੜ ਪਾਰੋਂ, ਪੈਲੀ ਫੋਲਣ ਵਾਲਾ। ਪੈਲੀ ਸਾਰੀ ਇੱਕ ਵਾਰੀ ਫੋਲਤੀ ਆ ਤੇ ਹੁਣ ਸਵੇਰੇ ਆਵਾਂਗੇ, ਬੰਨੇ ਬੁੰਨੇ ਸਾਰੇ ਗੇੜੇ ਗੂੜੇ ਲਾ ਕੇ ਤੇ ਫੇਰ ਟਰੈਕਟਰ ਜਿਹੜੇ ਦਰਿਆ ਪਾਰ ਫੇਰ ਵਾਪਸ ਕਰਾਂਗੇ। ਹੁਣ ਆਪਾਂ ਇੱਥੇ ਆਵਾਂਗੇ, ਸਾਰੀ ਪਿੰਡ ਜਿੰਨੀ ਕਣਕ ਸਾਰੀ ਬੀਜ ਕੇ ਇਹਨੂੰ ਫੇਰ ਆਣ ਕੇ ਵਾਹਵਾਂਗੇ, ਫੇਰ ਇਹਨੂੰ ਕਣਕ ਨੂੰ ਉਦੋਂ ਹੀ ਕਰਾਂਗੇ। ਪਿੰਡ ਸਾਰਾ ਕੰਮ ਨਿਬੇੜ ਕੇ। ਹੁਣ ਇਹ ਸਾਰੀ ਪੈਲੀ ਫੋਲੀ ਗਈ ਆ, ਇੱਥੋਂ ਦਾ ਜਿਹੜਾ ਕੰਮ ਸਮਾਪਤ ਹੋ ਗਿਆ ਇੱਕ ਵਾਰੀ, ਹੁਣ ਸੁੱਕਦੀ ਰਹੂਗੀ। ਤੇ ਅਜੇ 10 ਦਿਨ ਲੱਗ ਜਾਣੇ ਪਿੰਡ ਹੀ, ਓਨੇ ਚਿਰ ਨੂੰ ਸੁੱਕ ਜਾਣੀ ਪੈਲੀ ਇਹ ਵੀ। ਫੇਰ ਇਹਨੂੰ ਉਦੋਂ ਵਾਹ ਕੇ ਤੇ ਉਦੋਂ ਫੇਰ ਇਹਨੂੰ ਕੇਰਾਂਗੇ ਨਾਲ ਦੇ ਨਾਲ ਹੀ, ਕਿ ਜਿਹੜਾ ਪਿੰਡੋਂ ਸਾਰਾ ਕੰਮ ਨਿਬੜਿਆ ਹੋਊਗਾ, ਫਿਰ ਟੈਨਸ਼ਨ ਖਤਮ ਹੋ ਗਈ ਇਹਦੀ। ਅੱਜ ਅਸੀਂ ਦੋਵੇਂ ਭਰਾ ਸਵੇਰ ਦੇ ਬੈਠੇ ਆਂ ਟਰੈਕਟਰਾਂ ਤੇ। ਚਾਹ ਦੂਰ ਦੀ ਗੱਲ, ਅੱਜ ਪਾਣੀ ਵੀ ਨਹੀਂ ਪੀਤਾ। ਪਾਣੀ ਵੀ ਹੁਣ ਟਰੈਕਟਰ ਡੱਕਿਆ ਤੇ ਫੇਰ ਪੀਤਾ। ਬਾਪੂ ਕਹਿੰਦੇ ਤੁਸੀਂ 2 ਦਿਨ ਛੁੱਟੀ ਮਾਰੀ ਤੇ ਅੱਜ ਧੜ ਚ ਉਹ ਵੀ 2 ਦਿਨ ਕੱਢਣੇ ਆ। ਸਵੇਰ ਦੇ ਬਹਾਇਆ ਨੇ, ਅੱਜ ਫਿਰ ਹੁਣ ਉਤਰੇ ਆ। ਹੁਣ ਸਵੇਰੇ ਫਿਰ ਦੁਬਾਰਾ ਆਵਾਂਗੇ। ਹੁਣ ਆਪਾਂ ਆਪਣੇ ਬੋਟ ਨੂੰ ਜਾਂਦੇ, ਬੋਟ ਚ ਨੂੰ ਮਿਲਦੇ ਆ। ਪਿੰਡ ਨੂੰ ਪਾਤਾ ਹੁਣ ਜਹਾਜ਼। ਇਹ ਅੱਜ ਇੰਜਨ ਨਵਾਂ ਫਿੱਟ ਕੀਤਾ ਲੈ ਕੇ ਇਹਦੇ ਵਿੱਚ। ਪਹਿਲਾਂ ਇੱਥੇ ਰੱਸਾ ਪਾਇਆ ਹੁੰਦਾ ਸੀ ਹਰ ਬਾਰ, ਤੇ ਰੱਸਾ ਗਿਆ ਟੁੱਟ, ਰੱਸਾ ਵੀ ਨਵਾਂ ਪਾਉਣੇ ਆ। ਦਰਿਆ 'ਚ ਕੱਢਣ ਵਾਲਾ ਕੱਢਣਾ ਉਦਾਂ ਹੀ ਪਿਆ ਵਾ। ਤੇ ਸਾਡਾ ਮਖਿੰਦਰ ਸਿੰਘ ਡਰਾਈਵਰੀ ਕਰ ਰਿਹਾ। ਉਹ ਸਾਡੇ ਦਲੇਰ ਸਿੰਘ ਫੋਰਮੈਨ ਸਾਡੇ ਵੱਡੇ, ਉਹ ਸਾਡੀ ਵੇਟ ਕਰ ਰਹੇ ਬੈਠੇ ਕੰਢੇ ਦੀ। ਇਹ ਹੁਣ ਉੱਥੇ ਫਾਰਮ ਤੇ ਜਾਣਗੇ, ਇਹਨਾਂ ਰਾਤ ਉੱਥੇ ਟਰੈਕਟਰਾਂ ਲੱਗੇ ਹੁੰਦੇ ਆ ਇਹ। ਇਹ ਸਾਡੇ ਵੱਡੇ ਫੋਰਮੈਨ ਸਾਹਿਬ ਦਲੇਰ ਸਿੰਘ ਮਹਿੰਦੀ।
ਇਹ ਸਾਡਾ ਬੈਠਾ ਦਲੇਰ ਸਿੰਘ, ਸਾਡੀ ਵੇਟ ਕਰਨ ਡਿਆ, ਮੇਰੇ ਸਰਦਾਰ ਆਉਣ ਡਏ ਆ।
ਕਿਵੇਂ?
ਟਰੈਕਟਰ ਚੱਲਦੇ ਨਾ।
ਚੱਲ ਮੋਦੀ। ਵੇਟ ਕਰਦੇ ਕਰ। ਹੁਣ ਤੂੰ ਬਾਹਰ ਲੈ ਜਾਏਗਾ ਇਹਨੂੰ? ਕਿੱਧਰ ਛੱਡ ਕੇ ਆਈਏ? ਚੱਲ ਤੂੰ ਛੱਡ ਆਉਣੇ, ਤੂੰ ਤੜਕੇ ਆਇਆ ਨਾ ਟਰੈਕਟਰ ਨੂੰ, ਹੁਣੇ ਬਾਹਰ ਆਇਆ। ਬਹਿ ਜਾ। ਮੋਦੀ ਬਹਿ ਜਾ ਸੀ।
ਆ ਤੈਨੂੰ ਬਾਹਰ ਛੱਡ ਹੀ ਹੋਣੇ ਭੱਜ ਗਈ।
ਝੂਟਾ ਲੈਣਾ ਤੇ ਮੋਤੀ ਆ ਜਾ।
ਬਹਿ ਜਾ ਇੱਥੇ, ਕੋਈ ਨਹੀਂ, ਬਹਿ ਜਾ ਮੋਤੀ, ਇੱਥੇ ਤੂੰ ਕਰਨਾ ਸੀ। ਬਹਿ ਜਾ ਇੱਥੇ।
ਧੱਕਾ ਮਾਰ ਚਲੋ, ਧੱਕਾ ਮਾਰ ਪਹਿਲਾਂ ਕੰਡੇ ਉੱਤੇ ਚੜ੍ਹ।
ਇੱਧਰ ਨਾ ਭਰਾਵਾ, ਮੈਂ ਉੱਧਰ
ਧੱਕਾ ਮਾਰ।
ਹਾਂ। ਬਾਈ ਲਾਰਸ ਪਾ ਲਾ ਪਿੰਡ ਵੱਲ ਨੂੰ। ਇਹ ਸਾਡਾ ਬਾਈ ਲਾਰਸ ਆ। ਇਹ ਸਾਡੇ ਬਾਪੂ ਹੋਣਾਂ ਰੱਖਿਆ ਸ਼ੌਂਕ ਦੇ ਨਾਲ। ਜਨਰੇਟਰ ਜਨਰੇਟਰ ਚਲਾਈਦਾ ਇਹਦੇ ਨਾਲ। ਨਿੱਕੇ ਮੋਟੇ ਕੰਮ ਸਾਰੇ ਇਹਦੇ ਨਾਲ ਕਰਦੇ ਆਪਾਂ। ਇਹਦੇ ਵਿੱਚ ਇੰਜਣ ਆਪਾਂ ਰੱਖਿਆ ਵਾ 585 ਲੀਟਰ ਦਾ।